ਇਹ ਅੱਜ ਵੀ ਜੇ ਮੂਰੇ ਜੇ ਅਮੀਸ਼ਾ ਜੀ ਦੇ ਮੂਰੇ ਬਹਿ ਜੂਏ ਤਾਂ ਮੇਰਾ ਨਾਂ ਬਦਲ ਦੇ ਉਹਦਾ ਪਜਾਮਾ ਨਾ ਕਿੰਦਾ ਹੋ ਜੂਏ ਇਹ ਦੇਸ਼ ਦੇ ਦੁਸ਼ਮਨਾ ਨਾਲ ਰਲਿਆ ਏ ਇਹ ਕਿਸੇ ਬਹੁਤ ਵੱਡੀ ਦੁਸ਼ਮਣ ਦੀ ਇਹ ਕੋਈ ਰਣਨੀਤੀ ਆ ਜਿਹਦੇ ਵਿੱਚ ਵੀ ਦੇਸ਼ ਦੇ ਗ੍ਰਹਿ ਮੰਤਰੀ ਕਿਉਂਕਿ ਬਾਰਡਰ ਸਟੇਟ ਆ ਬਾਰਡਰ ਸਟੇਟ ਆ ਮਤਲਬ ਇਹ ਤਾਂ ਹੁੰਦੇ ਆ ਪਰ ਇਹ ਜੀ ਗੱਲ ਕਹਿਣਾ ਤੇ ਮੈਨੂੰ ਇਹ ਲੱਗਦਾ ਵੀ ਜ਼ਰੂਰ ਕਿਤੇ ਨਾ ਕਿਤੇ ਦੇਖ ਤੋ ਦ ਮੁਕਦਮਾ ਜਿਹੜਾ ਇਸ ਬੰਦੇ ਤੇ ਦਰਜ ਹੋਣਾ ਚਾਹੀਦਾ ਪਾਣੀਆਂ ਦੀ ਗੱਲ ਕਰਨ ਇਹ ਉੱਥੇ ਸੀਆਰ ਪਟਲ ਸਾਹਿਬ ਉਹਨਾਂ ਦੇ ਮੂਹਰੇ ਹੱਥ ਜੋੜੀ ਜਾਵੇ ਉਹਨਾਂ ਦੇ ਸਰ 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 ਚੀਫ ਮਿਨਿਸਟਰ ਆ ਯਾਰ ਪੰਜਾਬ ਦਾ ਚੀਫ ਮਿਨਿਸਟਰ ਨੂੰ ਇੱਜ਼ਤ ਕਰਨੀ ਲੱਗ ਗਈ ਤੂੰ ਜੀ ਹਜ਼ੂਰੀ ਕਿਸ ਤਰੀਕੇ ਨਾਲ ਕਰ ਰਿਹਾ ਸੀ ਪਿਛਲੇ ਦਿਨਾਂ ਚੋ ਨਾ ਭਗਵੰਤ ਮਾਨ ਹਿੱਲ ਚੁੱਕੇ ਨੇ ਇਹ ਦौरा ਉਹਨਾਂ ਨੂੰ ਕਈ ਦਿਨਾਂ ਚੋਂ ਪੈ ਰਿਆ ਕਈ ਵਾਰ 에ਰਪੋਰਟ ਤੇ ਪੈਂਦਾ ਏ ਕਈ ਵਾਰ ਉਹਨਾਂ ਨੂੰ ਆਫਿਸ ਚ ਪੈਂਦਾ ਕਈ ਵਾਰ ਘਰੇ ਪੈਂਦਾ ਏ ਅੱਜ ਉਹਨਾਂ ਨੂੰ ਇਹ ਅਟੈਕ ਆ ਜਿਹੜਾ ਇਹ ਵਿਧਾਨ ਸਭਾ ਚ ਆਇਆ ਤੇ ਇਹ ਬੰਦਾ ਮੈਂ ਹਰਾਨ ਆ ਇੱਕ ਦੇਸ਼ ਦੇ ਗ੍ਰਹਿ ਮੰਤਰੀ ਜਿਨ੍ਹਾਂ ਦੀ ਮੁਲਕ ਨੇ ਕੰਟਰੀ ਨੇ ਦੇਸ਼ ਨੇ 140 ਕਰੋੜ ਲੋਕਾਂ ਨੇ ਤੀਜੀ ਵਾਰ ਸਰਕਾਰ ਚੁਣੀ ਆ ਤੇ ਮੈਂ ਇੱਕ ਗੱਲ ਹੋਰ ਕਹਿ ਦਵਾਂ ਇਹ ਮੈਨੂੰ ਪਤਾ ਗੱਲ ਮੇਰੀ ਔਨ ਰਿਕਾਰਡ ਇਹ ਮੈਨੂੰ ਆਪ ਭਗਵੰਤ ਮਾਨ ਨੇ ਪਾਰਲੀਮੈਂਟ ਦੇ ਅੰਦਰ ਇਹ ਗੱਲ ਕਹੀ ਅਸੀਂ ਕਿਹਾ ਵੀ ਤੁਸੀਂ ਰੋਜ਼ ਇੰਨੀ ਸ਼ਰਾਬ ਦੀ 스మెਲ ਮਾਰਦੀ ਆ ਤੁਹਾਡੇ ਅਗੇਂਸਟ 2 MP ਤੁਹਾਡਿਆਂ ਨੇ ਚਿੱਠੀ ਲਿਖਤੀ ਵੀ ਤੁਸੀਂ ਭਾਈ ਆਪਣੀ ਸੀਟ ਬਦਲ ਲਈਆਂ ਇਹ ਔਨ ਰਿਕਾਰਡ ਆ ਨਾ ਧਰਮਵੀਰ ਗਾਂਧੀ ਤੇ ਖਾਲਸਾ ਜੀ ਨੇ ਚਿੱਠੀ ਲਿਖੀ ਸੀ ਨਾ ਵੀ ਸ਼ਰਾਬ ਦੀ 스మెਲ ਆਉਂਦੀ ਆ ਮੈਂ ਕਿਹਾ ਵੀ ਇਹ ਸ਼ਰਾਬ ਤੁਸੀਂ ਕਿਉਂ ਪੀਨੇ ਹੋ ਕਿਉਂ ਰਹਿਣ ਤੋਂ ਬਾਅਦ ਚ ਪੀ ਲਿਓ ਮੈਨੂੰ ਇਹ ਗੱਲ ਕਹੀ ਵੀ ਇਹ ਜਿਹੜੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਜਦੋਂ ਬੈਠੇ ਹੁੰਦੇ ਆ ਦੋਨੋਂ ਮੈਨੂੰ ਇਹਨਾਂ ਤੋਂ ਡਰ ਲੱਗਦਾ ਇਹਨਾਂ ਦੇ ਮੂਰੇ ਬੁਲਣਾ ਸੌਖਾ ਜਿੰਨਾ ਚਿਰ ਮੈਂ ਅਧਿਆਨਾ ਪੀ ਕੇ ਆਮਾ ਮੇਰੀ ਜਵਾਨੀ ਇਹਨਾਂ ਦੇ ਮੂਰੇ ਨਿਕਲਦੀ ਇਹ ਭਗਵੰਤ ਮਾਨ ਸਾਹਿਬ ਦੇ ਵਰਡ ਸੀ ਪਾਰਲੀਮੈਂਟ ਦੇ ਵਿੱਚ ਆ ਮੇਰੇ ਕੰਨਾਂ ਚ ਇਹਨਾਂ ਦੀ ਗੂੰਜਦੀ ਅੱਜ ਇਹ ਅੱਜ ਵੀ ਜੇ ਮੂਰੇ ਜੇ ਅਮਿਤ ਸ਼ਾਹ ਜੀ ਦੇ ਮੂਰੇ ਬਹਿ ਜੋਏ ਤਾਂ ਮੇਰਾ ਨਾਂ ਬਦਲਦੇ ਹੋ ਇਹਦਾ ਪਜਾਮਾ ਨਾ ਗਿੱਲਾ ਹੋ ਜਾਵੇ ਇਸ ਕਰਕੇ ਇਹ ਬੰਦਾ ਸਿਰਫ ਟੀਵੀ ਦੇ ਮੂਰੇ ਮਸ਼ਕਰੀਆਂ ਕਰ ਸਕਦਾ ਇਹ ਬੰਦਾ ਚੁਟਕਲੇ ੜਾ ਸਕਦਾ ਅੱਜ ਹਾਲਾਤ ਦੇਖੋ ਗ੍ਰਹਿ ਮੰਤਰੀ ਸਿਡੇ ਕੀ ਸਭ ਤੋਂ ਤਕੜੇ ਗ੍ਰਹਿ ਮੰਤਰੀ ਪਟੇਲ ਸਾਹਿਬ ਤੋਂ ਬਾਅਦ ਜੇ ਕਿਸੇ ਨੇ ਜੰਮੂ ਕਸ਼ਮੀਰ ਚ 370 ਜੇ ਅੱਜ ਮਾਓਵਾਦੀ ਜੇ ਅੱਜ ਨਾਰਥ-ਈਸਟ ਜੇ ਅੱਜ ਨਸ਼ੇ ਨੂੰ ਇਹ ਅਮਿਤ ਸ਼ਾਹ ਜੀ ਨੇ ਇੱਕ ਪਾਸੇ ਇਹ ਭਗਵੰਤ ਮਾਨ ਜਿਹੜਾ 18 ਘੰਟੇ ਨਸ਼ੇ 'ਚ ਰਹਿੰਦਾ ਹੈ ਇਹ ਮੁਕਾਬਲਾ ਕਰੂ ਇਹ ਕੀ ਕਹਿ ਸਕਦਾ ਹੈ ਕੀ ਬੋਲ ਸਕਦਾ ਹੈ ਮੈਂ ਤਾਂ ਇਹਦੇ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਇਹ ਦੇਸ਼ ਦੇ ਖਿਲਾਫ ਇੱਕ ਬੜੀ ਵੱਡੀ ਸਾਜ਼ਿਸ਼ ਹੈ ਇਹ ਦੇਸ਼ ਦੇ ਦੁਸ਼ਮਨਾ ਨਾਲ ਰਲਿਆ ਹੈ ਇਹ ਕਿਸੇ ਬਹੁਤ ਵੱਡੀ ਦੁਸ਼ਮਣ ਦੇਸ਼ ਦੀ ਇਹ ਕੋਈ ਰਣਨੀਤੀ ਹੈ ਜਿਹਦੇ ਵਿੱਚ ਵੀ ਦੇਸ਼ ਦੇ ਗ੍ਰਹਿ ਮੰਤਰੀ ਕਿਉਂਕਿ ਬਾਰਡਰ ਸਟੇਟ ਆ ਬਾਰਡਰ ਸਟੇਟ ਆ ਮਤਲਬ ਇਹ ਤਾਂ ਹੁੰਦੇ ਆ ਪਰ ਇਹੋ ਜੀ ਗੱਲ ਕਹਿਣਾ ਤੇ ਮੈਨੂੰ ਇਹ ਲੱਗਦਾ ਵੀ ਜ਼ਰੂਰ ਕਿਤੇ ਨਾ ਕਿਤੇ ਦੇਸ਼ ਤਰੋ ਦਾ ਮੁਕੱਦਮਾ ਹੈ ਜਿਹੜਾ ਇਸ ਬੰਦੇ ਤੇ ਦਰਜ ਹੋਣਾ ਚਾਹੀਦਾ ਇਹ ਜਿਹੜਾ ਨਟੰਕੀ ਬਾਦ ਜਿਹੜਾ ਇਹ ਭੰਡ ਜਿਹੜਾ ਇੱਕ ਇਹ ਤमाशबीन ਇਹਦੀ ਹਾਲਤ ਦੇਖੀ ਕੀ ਆ ਇਹਦੀ ਹਾਲਤ ਦੇਖੀ ਆ ਵੀ ਕਿੱਧਰ ਨੂੰ ਇਹਦਾ ਇਹਦੀ ਪੱਗ ਜਾਂਦੀ ਹੁੰਦੀ ਆ ਕਿੱਧਰ ਨੂੰ ਇਹਦੇ ਹਾਲਾਤ ਜਾਂਦੇ ਹੁੰਦੇ ਆ ਦਿੱਲੀ ਆਇਆ ਸੀ ਪਾਣੀਆਂ ਦੀ ਗੱਲ ਕਰਨ ਉਹ ਉੱਥੇ ਸੀ ਆਰ ਪਾਟਲ ਸਾਹਿਬ ਉਹਨਾਂ ਦੇ ਮੂਹਰੇ ਹੱਥ ਜੋੜੀ ਜਾਵੇ ਉਹਨਾਂ ਦੇ ਸਰ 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 ਚੀਫ ਮਿਨਿਸਟਰਾਂ ਯਾਰ ਪੰਜਾਬ ਦਾ ਚੀਫ ਮਿਨਿਸਟਰ ਇੱਜ਼ਤ ਕਰਨੀ ਲੱਗ ਗੱਲ ਆ ਤੂੰ ਜੀ ਹਜੂਰੀ ਕਿਸ ਤਰੀਕੇ ਨਾਲ ਕਰ ਰਿਹਾ ਸੀ ਤੂੰ ਵੀ ਚੀਫ ਮਿਨਿਸਟਰ ਆ ਇੱਕ ਮੰਤਰੀ ਦੇ ਮੂਹਰੇ ਤੂੰ ਉੱਥੇ ਬੈਠਾ ਸਰ ਮੈਨੂੰ ਤੁਸੀਂ ਘਰ ਦਿੱਤਾ ਸੀ ਸਰ ਤੁਸੀਂ ਮੈਨੂੰ ਫਲੈਟ ਦਿੱਤਾ ਸੀ ਜਦੋਂ ਤੁਸੀਂ ਚੇਅਰਮੈਨ ਸੀ ਇਹ ਇਹ ਦੇ ਰੱਛਣ ਦੇਖੋ ਉਹ ਰਿਕਾਰਡਿੰਗਾਂ ਇਹ ਬਾਹਰ ਆਈਆਂ ਹੋਈਆਂ ਜਦੋਂ ਤੇ ਉਹਨਾਂ ਮੂਹਰੇ ਕੀ ਕਹਿ ਰਹੇ ਆ ਆਹ ਲਓ ਜੀ ਖਾਲੀ ਸਾਈਨ ਕਰਾ ਲਓ ਮੇਤੋਂ ਸਾਈਨ ਕਰ ਰਹੇ ਆ ਉਹਨਾਂ ਮੂਹਰੇ ਇਸ ਕਰਕੇ ਇਹ ਉਹਨਾ ਮੂਰੇ ਲੱਛਣ ਕਰਦਾ ਹੈ ਕਿ ਤੁਸੀਂ ਅਲੱਗ ਸਮਝੋ ਵੀ ਇਹ ਡਮਰੂ ਮੂਰੇ ਨੱਚਦਾ ਕਿਵੇਂ ਹੋਊਗਾ ਡਮਰੂ ਮੰਗ ਅਮੇਸ਼ਾ ਜੀ ਦੇ ਮੂਰੇ ਇਸ ਕਰਕੇ ਇਹ ਪੰਜਾਬ ਪੰਜਾਬ ਕਦੇ ਵੀ ਅਰ ਇਹ ਜੇ ਸੀਐਮ ਕਿੱਥੇ ਹੈ ਜੇ ਤਕੜੇ ਸੀਐਮ ਰਹੇ ਆ ਕਿੱਥੇ ਪੱਲੇ ਪੈ ਗਿਆ